ਲੁਧਿਆਣਾ ਦੇ ਦੁਗਰੀ ਸਥਿਤ ਮਹਾਮਾਈ ਦਾ ਜਾਗਰਣ ਕਰਵਾਇਆ ਗਿਆ। ਇਸ ਦੌਰਾਨ ਕਈ ਭਜਨ ਮੰਡਲੀਆਂ ਨੇ ਵੀ ਹਿੱਸਾ ਲਿਆ। ਇਸ ਦੌਰਾਨ ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਹੋਏ ਇਹ ਦੱਸਿਆ ਕਿ ਇਹ ਜਾਗਰਣ ਪਹਿਲਾਂ ਕਰਵਾਇਆ ਜਾਣਾ ਸੀ, ਪਰ ਕਰੋਨਾ ਮਹਾਮਾਰੀ ਦੇ ਚੱਲਦਿਆਂ ਹੁਣ ਮਾਹੌਲ ਠੀਕ ਹੋਣ ਤੇ ਜਾਗਰਣ ਕਰਵਾਇਆ ਜਾ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਕਿ ਜਾਗਰਣ 'ਚ ਕਈ ਭਜਨ ਮੰਡਲੀਆਂ ਨੇ ਹਿੱਸਾ ਵੀ ਲਿਆ ਅਤੇ ਮਹਾਮਾਈ ਦਾ ਗੁਣਗਾਨ ਕੀਤਾ। ਇਸ ਦੌਰਾਨ ਨਾਮਵਰ ਸ਼ਖਸੀਅਤਾਂ ਨੇ ਵੀ ਹਿੱਸਾ ਲਿਆ ਹੈ।
सच्चे दरबार की जय! शेरां वाली माई ਦਾ।
ਹਾਜ਼ਰੀਆਂ ਲਗਾਵਾਂਗੇ, ਬਹੁਤ ਸ਼ਹਿਨਸ਼ਾਹ बनकर जाऊंगा। बोलिए सच्चे दरबार की।
ਅੱਜ ਅਸੀਂ ਜੋ ਦੁੱਗਰੀ ਵਿਖੇ ਜਾਗਰਣ ਕਰਾ ਰਹੇ ਹਾਂ, ਉਹ ਪਹਿਲਾਂ ਅਸੀਂ ਕਰੋਨਾ ਮਹਾਂਮਾਰੀ ਤੋਂ ਪਹਿਲਾਂ ਰੱਖਿਆ ਗਿਆ ਸੀ। ਉਹ ਤਰੀਕਾਂ 'ਚ ਕਰੋਨਾ ਮਹਾਂਮਾਰੀ ਲੋਕਡਾਊਨ ਲੱਗ ਗਿਆ। ਇਸ ਤੋਂ ਉਪਰੰਤ ਹੁਣ ਅਸੀਂ ਅੱਜ ਜੋ ਜਾਗਰਣ ਕਰਾ ਰਹੇ ਹਾਂ, ਕਰੋਨਾ ਮੁਕਤ ਦੇ ਮਹਾਂਮਾਰੀ ਨੂੰ ਅਰਦਾਸ ਕਰਨ ਲਈ ਕਰਾ ਰਹੇ ਹਾਂ। ਅੱਜ ਜੋ ਵੀ ਭਜਨ ਮੰਡਲੀਆਂ ਸਾਡੇ ਇਸ ਵਿਖੇ ਪਹੁੰਚੀਆਂ ਨੇ, ਹਸਤੀਆਂ ਮੰਨੀਆਂ ਪਰਮੰਨੀਆਂ, ਵਿੱਕੀ ਔਜਲਾ ਜੀ, ਸਾਜ ਜੀ, ਆਸ਼ੂ ਲਾਹੌਰੀਆ ਜੀ, ਹਰਪ੍ਰੀਤ ਰਾਣਾ ਜੀ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਜੀ। ਬਾਕੀ ਲੋਕਾਂ ਨੂੰ ਸਾਡੀ ਇਹੀ ਅਪੀਲ ਆ, ਸੈਨੀਟਾਈਜ਼ ਰੱਖੋ, ਆਪਣੇ ਮੂਹਰੇ ਦੂਰੀ ਬਣਾ ਕੇ ਰੱਖੋ, ਜੋ ਮਹਾਂਮਾਰੀ ਸੋਸ਼ਲ ਡਿਸਟੈਂਸਿੰਗ ਬਣਾ ਕੇ ਰੱਖੋ, ਜੋ ਮਹਾਂਮਾਰੀ ਕਰੋਨਾ ਮੁਕਤ ਹੋ ਜਾਵੇ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.